ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਘਰ ਵਿੱਚ, ਆਪਣੇ ਦੇਸ਼ ਪੰਜਾਬ ਵਾਲੇ ਘਰ ਵਿੱਚ ਵੀ ਆਪਾਂ ਸਬਜ਼ੀਆਂ ਲਾਤੀਆਂ ਔਰ ਕੈਨੇਡਾ ਗਏ ਸੀ ਆਪਾਂ, ਆਪਣੇ ਕੈਨੇਡਾ ਵਾਲੇ ਘਰ ਵਿੱਚ ਵੀ ਸਬਜ਼ੀਆਂ ਤੁਸੀਂ ਦੇਖੀਆਂ ਨੇ ਸਾਧ ਸੰਗਤ ਜੀ ਲਾਈਆਂ ਹੋਈਆਂ। ਹੁਣ ਆਪਣੇ ਦੇਸ਼ ਪੰਜਾਬ ਦੇ ਵਿੱਚ ਆ ਗਏ ਆਪਾਂ। ਅੱਜ ਮੈਂ ਤੁਹਾਨੂੰ ਸਬਜ਼ੀਆਂ, ਕਿਉਂਕਿ ਜੇ ਸਾਡੇ ਕੋਲ ਜਗ੍ਹਾ ਹੈ ਤਾਂ ਜ਼ਰੂਰ ਘਰ ਵਿੱਚ ਹੀ ਸਬਜ਼ੀਆਂ ਨੇ ਜਿਹੜੀਆਂ ਪੈਦਾ ਕਰ ਸਕਦੇ ਹਾਂ ਅਸੀਂ, ਗਮਲਿਆਂ ਵਿੱਚ ਵੀ ਕਰ ਸਕਦੇ ਹਾਂ। ਜੇ ਆਪਣੇ ਲਈ ਸਪੇਸ ਨਹੀਂ ਹੈਗੀ ਤਾਂ ਛੱਤ ਦੇ ਉੱਪਰ ਗਮਲੇ ਮਿਲਦੇ ਆ, ਥੋੜ੍ਹੇ ਜਿਹੇ ਵੱਡੇ ਸਾਈਜ਼ ਦੇ ਗਮਲੇ, ਉਹਨਾਂ ਦੇ ਵਿੱਚ ਆਪਾਂ ਪਾਲਕ ਲਾ ਸਕਦੇ ਹਾਂ, ਧਨੀਆ ਲਾ ਸਕਦੇ ਹਾਂ, ਉਹਦੇ ਵਿੱਚ ਛੋਟੇ ਮੋਟੀਆਂ ਬੇਲਾਂ ਲਾ ਸਕਦੇ ਹਾਂ ਮਟਰਾਂ ਦੀਆਂ, ਅਤੇ ਰੋਜ਼ ਦੀ ਵਰਤੋਂ ਵਾਲੀ ਸਬਜ਼ੀ ਜਿਹੜੀ ਹੈ ਉਹ ਅਸੀਂ ਘਰੇ ਪੈਦਾ ਕਰ ਸਕਦੇ। ਨਾਲੇ ਦਿਲ ਲੱਗਦਾ ਸਾਧ ਸੰਗਤ ਜੀ ਹਰਿਆਵਲ ਦੇ ਵਿੱਚ, ਕੋਈ ਜ਼ਹਿਰੀਲੀਆਂ ਚੀਜ਼ਾਂ ਨਹੀਂ ਪਈਆਂ, ਰੇਹ ਤੇਲ ਕਿਵੇਂ ਆਉਂਦੀਆਂ ਨੇ। ਆਓ ਤੁਹਾਨੂੰ ਮੈਂ ਕੱਲੀ ਕੱਲੀ ਆਈਟਮ ਦਿਖਾਉਣਾ ਆਪਣੀ। ਇਹ ਲਾਤੀਆਂ ਜੀ ਆਪਾਂ ਗਾਜਰਾਂ। ਇਹ ਕਹਿੰਦੇ ਜਦੋਂ ਆਪਾਂ ਲਾਉਂਦੇ ਹਾਂ ਗਾਜਰਾਂ, ਸਿਰਫ ਇੱਕ ਵਾਰ ਰਮਾਓ, ਉਸ ਤੋਂ ਬਾਅਦ ਇੱਕ ਮਹੀਨੇ ਨੂੰ ਰਮਾਓ, ਫਿਰ ਇਹਨੂੰ ਪਾਣੀ ਦੇਣ ਦੀ ਲੋੜ ਨਹੀਂ। ਨਾਲ ਆਪਾਂ ਆਹ ਲਾਤਾ ਜੀ ਆੜੂ ਦਾ ਦਰਖਤ। ਇੱਧਰ ਬੈਂਗਣਾਂ ਦੇ ਬੂਟੇ ਦੇਖੋ ਵੱਡੇ ਵੱਡੇ ਲੱਗ ਰਹੇ ਨੇ। ਆਹ ਹਰੀ ਮਿਰਚ ਲਾਈ ਹੈ। ਆਹ ਗੋਭੀ ਤੁਸੀਂ ਦੇਖ ਰਹੇ ਹੋ, ਔਰ ਗੋਭੀਆਂ, ਇਸ ਗੋਭੀ ਦੇ ਵਿਚਾਲੇ ਆਪਾਂ ਲਸਣ ਲਾਇਆ, ਲਸਣ। ਆਹ ਕਿਆਰੀ ਲਾਈ ਹੈ ਜੀ ਆਪਾਂ ਧਨੀਆ, ਬਹੁਤ ਸੋਹਣਾ ਹਰਾ ਹੋ ਰਿਹਾ। ਧਨੀਏ ਦੇ ਨਾਲ ਵਾਲੀ ਆਹ ਕਿਆਰੀ ਚ ਲਾਏ ਨੇ ਆਪਾਂ ਮੇਥੇ, ਮੇਥੇ ਨੇ, ਤੇ ਵੱਟ ਦੇ ਉੱਪਰ ਲਾਤੀਆਂ ਆਪਾਂ ਮੂਲੀਆਂ। ਇਹ ਦੇਖੋ ਪਾਲਕ ਕਿੰਨਾ ਸੋਹਣਾ ਹਰਾ ਹੋਇਆ ਪਾਲਕ। ਆਹ ਮੇਥੀ ਨਿਕਲ ਰਹੀ ਹੈ ਜੀ, ਮੇਥੀ ਵੀ ਬਹੁਤ ਸੋਹਣੀ ਹੋ ਗਈ। ਆਹ ਸਾਗ ਵਾਸਤੇ ਸਰ੍ਹੋਂ ਹੈ, ਸਰ੍ਹੋਂ ਹੋ ਗਈ। ਆਹ ਆਪਾਂ ਕਦੇ ਕਦੇ ਐਲੋਵੀਰਾ ਕੁਮਾਰ ਦੀ ਵੀ ਸਬਜ਼ੀ ਬਣਾ ਲੈਂਦੇ ਹਾਂ, ਇਹ ਵੀ ਹੋ ਜਾਂਦਾ, ਕੋਈ ਐਡੀ ਵੱਡੀ ਗੱਲ ਨਹੀਂ, ਘਰ ਦੇ ਵਿੱਚ ਆਮ ਹੁੰਦਾ। ਆਹ ਲਾਤਾ ਜੀ ਆਪਾਂ ਚੀਕੂ, ਚੀਕੂ ਦਾ ਬਹੁਤ ਸੋਹਣਾ ਚੱਲਿਆ ਜੀ। ਆਹ ਦੇਖੋ ਇਹਦੇ ਫੁੱਲ ਵੀ ਲੱਗਣ ਲੱਗ ਗਏ ਹੁਣ। ਭਾਵ ਕਿ ਘਰ ਵਿੱਚ ਆਪਾਂ ਜੇ ਸਪੇਸ ਹੈ ਆਪਾਂ ਲਾ ਸਕਦੇ ਹਾਂ, ਕੋਈ ਐਡੀ ਗੱਲ ਨਹੀਂ। ਆਹ ਬੇਰੀ ਜਿਹੜੀ ਤੁਸੀਂ ਦੇਖ ਰਹੇ ਹੋ, ਕੁਆਂਟਲਾਂ ਦੇ ਹਿਸਾਬ ਨਾਲ ਬੇਰ ਲੱਗਦੇ ਨੇ, ਇੰਨਾ ਮਿੱਠਾ ਬੇਰ ਇਸ ਬੇਰੀ ਦਾ। ਇੱਧਰ ਇਹ ਵੀ ਬੜੀ ਇੱਥੋਂ ਸੰਗਤਾਂ ਲੈ ਜਾਂਦੀਆਂ ਨੇ ਜੀ ਮਹਿੰਦੀ। ਬਹੁਤ ਮਹਿੰਦੀ ਬਹੁਤ ਘੱਟ ਅੱਜ ਕੱਲ੍ਹ ਮਿਲਦੀ ਹੈ ਪੰਜਾਬ ਦੇ ਵਿੱਚ, ਇੱਥੋਂ ਬੜੇ ਤੋੜ ਤੋੜ ਕੇ ਲੈ ਜਾਂਦੇ ਨੇ। ਆਹ ਨਾਲ ਆਪਾਂ ਲਾਤਾ ਸੁਹੰਜਣਾ, ਇਹਦੇ ਤਾਂ ਗੁਣਾਂ ਦਾ ਕਹਿੰਦੇ ਅੰਤ ਹੀ ਨਹੀਂ, ਸੁਹਾਂਜਣੇ ਦੇ ਵਿੱਚ ਇੰਨੇ ਗੁਣ ਹੁੰਦੇ ਨੇ, ਇਹ ਵੀ ਹੋ ਗਿਆ। ਸੋ ਮੇਰਾ ਕਹਿਣ ਤੋਂ ਭਾਵ ਹੈ, ਜਦੋਂ ਆਪਣੇ ਲਵੇ ਜਗ੍ਹਾ ਹੈ, ਥਾਂ ਹੈ, ਫਿਰ ਆਪਾਂ ਕਿਉਂ ਮੁੱਲ ਲਈਏ ਸਬਜ਼ੀਆਂ, ਹੈ ਜੀ? ਔਰ ਜਿਹਨਾਂ ਦੇ ਖੇਤ ਨੇ, ਖੇਤ ਮੋਟਰ ਤੇ ਲਾਓ, ਦੋ ਵਿਸਵੇ ਸਬਜ਼ੀਆਂ ਮੁੱਕਦੀਆਂ ਨਹੀਂ ਹੈਗੀਆਂ, ਪਰ ਦੇਖਿਆ ਅੱਜ ਕੱਲ੍ਹ ਨਹੀਂ ਲਾਉਂਦੇ। ਜ਼ਿਮੀਂਦਾਰਾਂ ਦੇ ਮੁੰਡੇ ਲਾਲਿਆਂ ਦੀ ਦੁਕਾਨ ਤੇ ਖੜ੍ਹੇ ਨੇ ਮੂਲੀਆਂ ਲੈਣ ਵਾਸਤੇ। ਬੜੀ ਸ਼ਰਮ ਦੀ ਗੱਲ ਹੈ। ਮੋਟਰ ਦੇ ਉੱਪਰ ਦੋ ਚਾਰ ਵਿਸਵੇ ਲੱਗੇ ਹੋਣ, ਜੇ ਕੋਈ ਇੱਕ ਅੱਧਾ ਲਾਉਂਦਾ ਹੈ ਤਾਂ ਦੂਸਰੇ ਨਹੀਂ ਲਾਉਂਦੇ, ਉਹਦਾ ਨੁਕਸਾਨ ਹੁੰਦਾ। ਕਿਉਂ ਜੇ ਸਾਰੇ ਲਾਉਣ ਆਪਦੇ ਆਪਦੇ ਤਾਂ ਸਾਧ ਸੰਗਤ ਜੀ ਦੋ ਵਿਸਵੇ ਸਬਜ਼ੀ ਲੱਗੀ ਹੋਵੇ, ਜੇ ਜ਼ਿਆਦਾ ਨਹੀਂ ਉਹਦੇ ਵਿੱਚੋਂ ਪੰਜ ਚਾਰ ਘਰ ਨੇ ਜਿਹੜੇ ਉਹ ਸਬਜ਼ੀ ਖਾ ਸਕਦੇ ਨੇ। ਨਾਲੇ ਜਿਨ੍ਹਾਂ ਲਈ ਵਿਚਾਰਿਆਂ ਲਈ ਜ਼ਮੀਨ ਨਹੀਂ ਹੈਗੀ, ਉਹ ਉੱਥੋਂ ਆਪਾਂ ਉਹਨਾਂ ਨੂੰ ਵੀ ਦੇ ਸਕਦੇ ਹਾਂ। ਸਾਰੇ ਕੋਈ ਲੋੜਵੰਦ ਹੈ। ਇਸ ਹਰਿਆਵਲੀ ਧਰਤੀ ਸੁਹਾਵਣੀ ਹੈ ਜਿੱਥੇ ਗੁਰੂ ਦੇ ਚਰਨ ਟਿਕਦੇ ਨੇ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਆਪਾਂ ਨੂੰ ਉੱਦਮ ਹੈ ਜਿਹੜਾ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।